ਲਓ ਜੀ, ਅੱਜ ਆਪਾਂ ਤੁਹਾਡੇ ਲੈ ਕੇ ਆਏ ਹਾਂ sonalika ਸੱਤ ਸੌ ਪੰਜਾਹ, ਦੋ ਹਜ਼ਾਰ ਅੱਠ ਮਾਡਲ ਹੈ। ਅੱਠ ਮਾਡਲ sonalika ਸੱਤ ਸੌ ਪੰਜਾਹ ਦਾ ਡੀ I, ਤੁਸੀਂ ਦੇਖ ਸਕਦੇ ਹੋ, ਸਾਈਡ ਗੇਅਰ ਦੇ ਵਿੱਚ ਹੈ, ਦੋ ਸਪੀਡ ਦੇ ਵਿੱਚ ਹੈ, ਚੌਦਾਂ ਟਾਇਰਾਂ ਦੇ ਵਿੱਚ ਹੈ। ਜੈਕ ਦੇ ਟਾਇਰ ਨੇ ਚਾਰੇ, ਨਵੇਂ ਟਾਇਰ ਨੇ, ਛਤਰੀ ਸਮੇਤ ਆ, ਮਿਊਜ਼ਿਕ ਸਿਸਟਮ ਸਮੇਤ ਆ, ਤੁਸੀਂ ਚੈੱਕ ਕਰ ਸਕਦੇ ਹੋ। ਡੰਡਾ ਡਾਲ ਸਮੇਤ ਆ, ਸਿੰਗਲ ਡਿਸਟ੍ਰੀਬਿਊਟਰ ਦੇ ਵਿੱਚ ਹੈ, ਛੇ ਝਿਰੀ ਦੇ ਵਿੱਚ ਹੈ। ਦੂਜੇ ਪਾਸੇ ਚੈੱਕ ਕਰ ਸਕਦੇ ਹੋ।